ਪਹਿਲੀ ਵਾਰੀ ਅੰਮ੍ਰਿਤਸਰ ਦੀ ਧਰਤੀ ਨੂੰ ਪ੍ਰਧਾਨ ਮਿਲਿਆ। ਮੇਰੇ ਉੱਤੇ ਭਰੋਸਾ ਜਤਾ ਕੇ ਅੱਜ ਮੈਨੂੰ ਪੰਜਾਬ ਰੈਸਲਿੰਗ ਐਸੋਸੀਏਸ਼ਨ ਦਾ ਪ੍ਰਧਾਨ ਚੁਣਿਆ। ਤੁਸੀਂ ਸਿਰਫ ਤੇ ਸਿਰਫ ਅਖਾੜੇ 'ਚ ਜ਼ੋਰ ਦੇਣਾ, ਮੈਟ ਦੇ ਉੱਤੇ ਜ਼ੋਰ ਦੇਣਾ, ਬਾਕੀ ਜ਼ਿੰਮੇਵਾਰੀਆਂ ਦਾ ਭਾਰ ਤੁਸੀਂ ਸਿਰਫ ਤੇ ਸਿਰਫ ਐਸੋਸੀਏਸ਼ਨ ਨੂੰ ਦੇ ਦੇਣਾ। ਲੈਵਲ ਦੇ ਉੱਤੇ ਕਿਵੇਂ ਇਹ ਆਪਾਂ ਦਿਖਾ ਸਕੀਏ ਵੀ ਕੁਸ਼ਤੀ ਹੈ ਹੀ ਪੰਜਾਬ ਦੀ। ਅਸੀਂ ਚਾਹਾਂਗੇ ਕਿ ਗੋਲਬਾਗ ਸਟੇਡੀਅਮ ਜਿਹੜਾ ਉੱਨੀ ਸੌ ਅਠਾਸੀ ਦੇ ਵਿੱਚ ਕਿਸੇ ਸਮੇਂ ਬਣਿਆ ਸੀਗਾ, ਉਸ ਸਟੇਡੀਅਮ ਨੂੰ ਕਿੱਦਾਂ ਅਸੀਂ ਉੱਪਰ ਲੈ ਕੇ ਜਾ ਸਕੀਏ।
ਵੈਸੇ ਆਪਾਂ ਵੇਖਦੇ ਹਾਂ ਵੀ ਇਸ ਉਮਰ ਦੇ ਵਿੱਚ ਬੰਦੇ 'ਚ ਪੋਟੈਂਸ਼ੀਅਲ ਵੀ ਹੁੰਦਾ, ਕੰਮ ਕਰਨ ਦੀ ਇੱਛਾ ਵੀ ਹੁੰਦੀ ਹੈ। ਪਹਿਲੇ ਪ੍ਰਧਾਨ ਜੀ ਜਿਹੜੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਸਾਨੂੰ ਆਸ ਹੈ ਕਿ ਇਹ ਜਿਹੜੇ Akshay Sharma ਜੀ ਨੇ, ਇਹ ਪੂਰੀ ਤਨਦੇਹੀ ਨਾਲ ਜਿਹੜੀ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ, ਉਹ ਤਨਦੇਹੀ ਨਾਲ ਨਿਭਾਉਣਗੇ। ਤੇ
ਲੋੜ ਹੈ ਇੱਥੇ ਵੀ ਉਸ ਤਰੀਕੇ ਦੇ ਨਾਲ ਆਧੁਨਿਕ ਤਰੀਕਿਆਂ ਦੇ ਸਟੇਡੀਅਮ ਬਣਾਉਣ ਦੀ।
ਸੀ ਕਿ ਅੱਜ ਪਹਿਲੇ ਦਿਨ ਹੀ ਬੰਦੇ ਸਾਰੇ ਇਹਨਾਂ ਨੇ ਛੱਤੀ ਪਲੇਅਰਾਂ ਨੂੰ ਟੂ ਏਸੀ ਦੀ ਕਰਵਾ ਕੇ ਟ੍ਰੇਨ ਦੀ ਟਿਕਟ ਤੇ ਭੇਜਿਆ ਰੈਸਲਿੰਗ ਲਈ, ਤੇ ਬਹੁਤ ਵੱਡੀ ਗੱਲ ਹੈ। ਹਰ ਤਰ੍ਹਾਂ ਦਾ ਪ੍ਰਬੰਧ ਕਰ ਰਹੇ ਨੇ, ਬੜੀ ਵੱਡੀ ਸੋਚ ਲੈ ਕੇ ਆਏ ਨੇ।
ਇਹ ਆਪਾਂ ਦਿਖਾ ਸਕੀਏ ਵੀ ਕੁਸ਼ਤੀ ਹੈ ਹੀ ਪੰਜਾਬ ਦੀ, ਪੰਜਾਬ ਚੋਂ ਨਿਕਲਦੀ ਹੈ, ਅੰਮ੍ਰਿਤਸਰ ਦੀ ਧਰਤੀ ਚੋਂ ਨਿਕਲਦੀ ਹੈ, ਕਿਵੇਂ ਉਹਨੂੰ ਆਪਾਂ ਓਲੰਪੀਆ ਦੇ ਵਿੱਚ ਗੋਲਡ ਤੱਕ ਲੈ ਕੇ ਜਾਣਾ, ਇਸ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ।
ਤੇ ਕੀ ਕਹਿਣਾ ਚਾਹੁੰਦੇ, ਜਿਹੜੀ ਅੱਜ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੇ ਕਿੱਥੇ ਅੱਜ ਸਟੇਡੀਅਮ ਦੇ ਵਿੱਚ ਤੁਸੀਂ ਪਹੁੰਚੇ ਹੋ?
ਮੇਰਾ ਨਾਮ Akshay Sharma ਹੈ। ਜਿਸ ਤਰੀਕੇ ਦੇ ਨਾਲ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਪਹੁੰਚੇ ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਪੂਰੇ ਪੰਜਾਬ ਦੇ ਰੈਸਲਿੰਗ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ, ਸੈਕਟਰੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਮੇਰੇ ਉੱਤੇ ਭਰੋਸਾ ਜਤਾ ਕੇ ਅੱਜ ਮੈਨੂੰ ਪੰਜਾਬ ਰੈਸਲਿੰਗ ਐਸੋਸੀਏਸ਼ਨ ਦਾ ਪ੍ਰਧਾਨ ਚੁਣਿਆ। ਨਾਲ ਦੀ ਨਾਲ ਹੀ ਮੈਂ ਧੰਨਵਾਦ ਕਰਨਾ ਚਾਹੂੰਗਾ ਸਾਰੇ ਹੀ ਜਿਹੜੇ ਸਾਡੇ ਸੀਨੀਅਰ ਸਾਹਿਬਾਨ ਨੇ, ਭਾਵੇਂ ਸਾਡੇ ਪੰਜਾਬ ਦੇ ਬਹੁਤ ਹੀ ਉੱਘੇ ਪਹਿਲਵਾਨ ਰਹੇ ਸਰਦਾਰ ਕਰਤਾਰ ਸਿੰਘ ਜੀ ਦਾ, ਨਾਲ ਦੀ ਨਾਲ ਹੀ ਸਾਡੇ ਪੁਰਾਣੇ ਅਧਿਅਕਸ਼ ਰਹੇ ਰਮਨ ਕੁਮਾਰ ਜੀ ਦਾ। ਤੇ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਪਹੁੰਚੇ ਹਾਂ ਗੋਲਬਾਗ ਸਟੇਡੀਅਮ ਦੇ ਵਿੱਚ। ਅੱਜ ਸਾਡੇ ਸਾਰੇ ਹੀ ਪੁਰਾਣੇ ਸੀਨੀਅਰ ਪਹਿਲਵਾਨ ਇੱਥੇ ਪਹੁੰਚੇ ਨੇ, ਭਾਵੇਂ ਸਾਡੇ ਪ੍ਰਧਾਨ ਜੀ ਕਮਲ ਭਲਵਾਨ ਜੀ ਨੇ, ਭਾਵੇਂ ਸਾਡੇ ਲੀਡਰ ਬੀਜੇਪੀ ਦੇ ਪੱਪੂ ਜੀ ਨੇ, ਹੋਰ ਵੀ ਜਿੰਨੇ ਵੀ ਨੌਜਵਾਨ ਸਾਥੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਹੈ। ਅਸੀਂ ਅੱਜ ਸਟੇਡੀਅਮ ਦੇ ਵਿੱਚ ਇਸ ਕਰਕੇ ਆਏ ਕਿ ਅੱਜ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ ਇਤਿਹਾਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਹਿਲੀ ਵਾਰੀ ਅੰਮ੍ਰਿਤਸਰ ਦੀ ਧਰਤੀ ਨੂੰ ਪ੍ਰਧਾਨ ਮਿਲਿਆ, ਅਸੀਂ ਚਾਹਾਂਗੇ ਕਿ ਗੋਲਬਾਗ ਸਟੇਡੀਅਮ ਜਿਹੜਾ ਉੱਨੀ ਸੌ ਅਠਾਸੀ ਦੇ ਵਿੱਚ ਕਿਸੇ ਸਮੇਂ ਬਣਿਆ ਸੀਗਾ, ਉਸ ਸਟੇਡੀਅਮ ਨੂੰ ਕਿੱਦਾਂ ਅਸੀਂ ਉੱਪਰ ਲੈ ਕੇ ਜਾ ਸਕੀਏ, ਪੰਜਾਬ ਦੇ ਸਾਰੇ ਸਟੇਡੀਅਮਾਂ ਨੂੰ ਉੱਤੇ ਲੈ ਕੇ ਜਾ ਸਕੀਏ, ਵੱਧ ਤੋਂ ਵੱਧ ਨੌਜਵਾਨਾਂ ਤੇ ਖਿਡਾਰੀਆਂ ਨੂੰ ਉਤਸ਼ਾਹਿਤ ਕਰ ਸਕੀਏ ਤੇ ਉਹਨਾਂ ਦੀ ਖੇਡ ਨੂੰ ਅਸੀਂ ਕਿਵੇਂ ਓਲੰਪੀਆ ਲੈਵਲ ਦੇ ਉੱਤੇ ਕਿਵੇਂ ਇਹ ਆਪਾਂ ਦਿਖਾ ਸਕੀਏ ਵੀ ਕੁਸ਼ਤੀ ਹੈ ਹੀ ਪੰਜਾਬ ਦੀ, ਪੰਜਾਬ ਚੋਂ ਨਿਕਲਦੀ ਹੈ, ਅੰਮ੍ਰਿਤਸਰ ਦੀ ਧਰਤੀ ਚੋਂ ਨਿਕਲਦੀ ਹੈ, ਕਿਵੇਂ ਉਹਨੂੰ ਆਪਾਂ ਓਲੰਪੀਆ ਦੇ ਵਿੱਚ ਗੋਲਡ ਤੱਕ ਲੈ ਕੇ ਜਾਣਾ, ਇਸ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਸੀ।
ਤਾਂ ਅੱਜ ਜਦੋਂ ਤੁਸੀਂ ਗੋਲਬਾਗ ਸਟੇਡੀਅਮ ਦੇ ਵਿੱਚ ਪਹੁੰਚਦੇ ਹੋ ਤਾਂ ਇੱਥੇ ਕੀ ਕੀ ਮੁਸ਼ਕਲਾਂ ਦੱਸੀਆਂ ਗਈਆਂ ਨੇ ਜੀ ਉਹਨਾਂ ਦੇ ਵੱਲੋਂ ਜੋ ਆ ਰਹੀਆਂ ਨੇ?
ਦੇਖੋ, ਮੁਸ਼ਕਲਾਂ ਤੇ ਚੀਜ਼ਾਂ ਸਮੇਂ ਦੇ ਨਾਲ ਨਵੀਂਕਰਨ ਕਰਨ ਦੀ ਲੋੜ ਪੈਂਦੀ ਹੈ। ਲੋੜ ਹੈ ਇੱਥੇ ਵੀ ਉਸ ਤਰੀਕੇ ਦੇ ਨਾਲ ਆਦਿ ਆਧੁਨਿਕ ਤਰੀਕਿਆਂ ਦੇ ਸਟੇਡੀਅਮ ਬਣਾਉਣ ਦੀ, ਆਧੁਨਿਕ ਤਰੀਕੇ ਜਿਹੜੇ ਨੇ ਨੌਜਵਾਨਾਂ ਤੱਕ, ਖਿਡਾਰੀਆਂ ਤੱਕ ਪਹੁੰਚਾਉਣ ਦੀ, ਉਹ ਕਰਾਂਗੇ, ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਤੇ ਇਹਨਾਂ ਕੋਲੋਂ ਇੱਕ ਹੀ ਡਿਮਾਂਡ ਰੱਖੀ ਹੈ ਵੀ ਤੁਸੀਂ ਸਿਰਫ ਤੇ ਸਿਰਫ ਅਖਾੜੇ 'ਚ ਜ਼ੋਰ ਦੇਣਾ, ਮੈਟ ਦੇ ਉੱਤੇ ਜ਼ੋਰ ਦੇਣਾ, ਬਾਕੀ ਜ਼ਿੰਮੇਵਾਰੀਆਂ ਦਾ ਭਾਰ ਤੁਸੀਂ ਸਿਰਫ ਤੇ ਸਿਰਫ ਐਸੋਸੀਏਸ਼ਨ ਨੂੰ ਦੇ ਦੇਣਾ।
ਤਾਂ ਪਹਿਲਵਾਨਾਂ ਦਾ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਵੱਲੋਂ ਸਾਥ ਦਿੱਤਾ ਜਾਏਗਾ ਜੀ?
ਹੁਣ ਸਾਡੇ ਕੱਲ੍ਹ ਤੋਂ ਹੀ ਵੀਹ ਤਰੀਕ ਤੋਂ ਸਾਡੇ ਪਹਿਲਵਾਨ ਰਾਂਚੀ ਖੇਡਣ ਜਾ ਰਹੇ ਨੇ। ਅੰਮ੍ਰਿਤਸਰ ਦੇ ਵਿੱਚੋਂ ਵੀ ਸਾਡੇ ਦੋ ਪਹਿਲਵਾਨ ਜਾ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਉਹ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਉੱਥੇ ਆਉਣਗੇ ਤੇ ਆਉਂਦੇ ਸਮੇਂ ਦੇ ਵਿੱਚ ਜਦੋਂ ਉਹ ਕੋਈ ਨਾ ਕੋਈ ਇੱਥੇ ਜਿੱਤ ਕੇ ਆਉਣਗੇ ਮੈਡਲ, ਤੇ ਆਪਾਂ ਜ਼ਰੂਰ ਦੁਬਾਰਾ ਇੱਥੇ ਇਕੱਠੇ ਹੋਵਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਖਾੜਿਆਂ ਦੇ ਵਿੱਚ ਜਾ ਰਹੇ ਹੋ ਜੀ ਤੁਸੀਂ?
ਹਾਂਜੀ, ਅਸੀਂ ਪੰਜਾਬ ਦੇ ਸਾਰੇ ਅਖਾੜਿਆਂ ਦੇ ਵਿੱਚ, ਸਟੇਡੀਅਮਾਂ ਦੇ ਵਿੱਚ ਜਾਵਾਂਗੇ। ਉਹਨਾਂ ਨੂੰ ਕਿਵੇਂ ਕਿਸ ਤਰੀਕੇ ਦੇ ਨਾਲ ਅੱਗੇ ਲੈ ਕੇ ਆਉਣਾ, ਉਤਸ਼ਾਹਿਤ ਕਰਨਾ ਨਵੇਂ ਨੌਜਵਾਨਾਂ ਨੂੰ, ਕਿਵੇਂ ਸਕੂਲ ਕਾਲਜ ਲੈਵਲ ਦੇ ਉੱਤੇ ਮੈਟ ਵਾਲੀ ਕੁਸ਼ਤੀ ਨੂੰ ਵਧਾਵਾ ਦੇਣਾ, ਉਹਦੇ ਲਈ ਅਸੀਂ ਕੰਮ ਕਰਨਾ ਸ਼ੁਰੂ ਕਰਾਂਗੇ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।
ਚਲਾ ਕੀ ਨਾਮ ਹੈ ਜੀ?
ਸ਼ੋਭਿਤ ਬੱਬਰ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ Akshay Sharma ਜੀ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਜੀ?
ਮੈਂ ਕਹਿੰਦਾ ਜੀ ਬਹੁਤ ਖੁਸ਼ੀ ਦੀ ਗੱਲ ਹੈ, ਬੜੇ ਮਾਣ ਦੀ ਗੱਲ ਹੈ। Akshay Sharma ਜੀ ਸਾਡੇ ਗੁਰੂ ਨਗਰੀ ਤੋਂ ਹਾਂ ਔਰ ਗੁਰੂ ਨਗਰੀ ਦਾ ਹੀ ਅੱਜ ਪ੍ਰਧਾਨ ਬਣਿਆ ਹੈ। ਮੈਂ ਸਮਝਦਾ ਕਿ ਰੈਸਲਿੰਗ ਦਾ ਅੱਜ ਇਤਿਹਾਸ ਰਚਿਆ ਗਿਆ ਕਿ ਪਹਿਲੀ ਵਾਰੀ ਪ੍ਰਧਾਨ ਜਿਹੜੇ ਕਿ ਅੰਮ੍ਰਿਤਸਰ ਤੋਂ ਬਣੇ ਨੇ ਔਰ ਯੂਥ ਬਣੇ ਨੇ। ਮੈਂ ਸਮਝਦਾ ਜਿੰਨਾ ਇਹਨਾਂ ਨੇ ਸਟੂਡੈਂਟ ਪੋਲੀਟਿਕਸ ਦੇ ਵਿੱਚ ਕੰਮ ਕੀਤਾ ਹੈ ਸਟੂਡੈਂਟਸ ਨੂੰ ਲੈ ਕੇ, ਉੱਦਾਂ ਹੀ ਤਹਿ ਦਿਲੋਂ ਇਹ ਪਹਿਲਵਾਨਾਂ ਲਈ ਕਰਨਗੇ। ਮੈਂ ਸੁਣ ਰਿਹਾ ਸੀ ਕਿ ਅੱਜ ਪਹਿਲੇ ਦਿਨ ਹੀ ਬੰਦੇ ਸਾਰੇ ਇਹਨਾਂ ਨੇ ਛੱਤੀ ਪਲੇਅਰਾਂ ਨੂੰ ਟੂ ਏ ਸੀ ਦੀ ਕਰਵਾ ਕੇ ਟ੍ਰੇਨ ਦੀ ਟਿਕਟ 'ਤੇ ਭੇਜਿਆ ਰੈਸਲਿੰਗ ਲਈ, ਅਤੇ ਬਹੁਤ ਵੱਡੀ ਗੱਲ ਹੈ। ਹਰ ਤਰ੍ਹਾਂ ਦਾ ਪ੍ਰਬੰਧ ਕਰ ਰਹੇ ਨੇ, ਬੜੀ ਵੱਡੀ ਸੋਚ ਲੈ ਕੇ ਆਏ ਨੇ। ਅੱਜ ਵੈਸੇ ਵੀ ਦਿਨ ਬੜਾ ਸ਼ੁਭ ਹੈ, ਜਨਮ ਅਸ਼ਟਮੀ ਹੈ। ਜਨਮ ਅਸ਼ਟਮੀ ਦੀ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ। ਮੈਂ ਸੋਚਦਾ ਕ੍ਰਿਸ਼ਨ ਮਹਾਰਾਜ ਨੇ ਕਿਰਪਾ ਕੀਤੀ ਹੈ, ਅੱਜ ਦੇ ਦਿਨ ਇਹਨਾਂ ਨੂੰ ਸੇਵਾ ਬਖਸ਼ੀ ਹੈ, ਸੰਗਰਾਂਦ ਦਾ ਦਿਨ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਔਰ ਜਿੱਦਾਂ ਇਹ Akshay Sharma ਜੀ ਅੱਗੇ ਸਟੂਡੈਂਟ ਪੋਲੀਟਿਕਸ 'ਚ ਵਧੀਆ ਕੰਮ ਕਰਦੇ ਆਏ ਨੇ, ਜਿੱਦਾਂ ਗੁਰੂ ਨਗਰੀ ਦੀ ਸੇਵਾ ਕਰ ਰਹੇ ਨੇ, ਨਾਰਥ ਕੌਂਸਟੀਟੈਂਸੀ 'ਚ ਕੰਮ ਕਰ ਰਹੇ ਨੇ, ਉੱਦਾਂ ਹੀ ਵਧੀਆ ਤਰੀਕੇ ਨਾਲ ਇਹ ਰੈਸਲਰਸ ਲਈ ਕੰਮ ਕਰਨਗੇ।
ਠੀਕ, ਓਕੇ। ਤੇ ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਜਿਹੜੇ ਅੱਜ Akshay Sharma ਜੀ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਤੁਸੀਂ ਵੀ ਅੱਜ ਇੱਥੇ ਸਟੇਡੀਅਮ ਦੇ ਵਿੱਚ ਪਹੁੰਚੇ ਹੋ?
ਮੈਂ ਨਰਿੰਦਰ ਸਿੰਘ ਜੇਪੀ, ਅੱਜ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਅੱਜ ਪੰਜਾਬ ਰੈਸਲਿੰਗ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਆ ਉਹ ਆਪ ਜੀ ਦੇ ਸ਼ਹਿਰ ਤੋਂ ਸ਼੍ਰੀ Akshay Sharma ਜੀ, ਉਹਨਾਂ ਨੂੰ ਬਣਾਇਆ ਗਿਆ ਅਤੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਤਿਹਾਸ ਦੇ ਵਿੱਚ ਅੱਜ ਜੋ ਇਹਨਾਂ ਨੂੰ ਬਣਾਇਆ ਗਿਆ ਹੈ, ਇਹ ਸਭ ਤੋਂ ਛੋਟੀ ਉਮਰ ਦੇ ਨੇ ਜਿਹੜੇ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਹੈ। ਅਤੇ ਵੈਸੇ ਆਪਾਂ ਵੇਖਦੇ ਹਾਂ ਵੀ ਇਸ ਉਮਰ ਦੇ ਵਿੱਚ ਬੰਦੇ 'ਚ ਪੋਟੈਂਸ਼ੀਅਲ ਵੀ ਹੁੰਦਾ, ਕੰਮ ਕਰਨ ਦੀ ਇੱਛਾ ਵੀ ਹੁੰਦੀ ਹੈ। ਪਹਿਲੇ ਪ੍ਰਧਾਨ ਜੀ ਜਿਹੜੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਸਾਨੂੰ ਆਸ ਹੈ ਕਿ ਇਹ ਜਿਹੜੇ Akshay Sharma ਜੀ ਨੇ ਇਹ ਪੂਰੀ ਤਨਦੇਹੀ ਨਾਲ ਜਿਹੜੀ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ, ਉਹ ਤਨਦੇਹੀ ਨਾਲ ਨਿਭਾਉਣਗੇ। ਅਤੇ ਨੌਜਵਾਨਾਂ ਨੂੰ ਇਹੀ ਮੈਸੇਜ ਹੈ ਜੀ, ਵੱਧ ਤੋਂ ਵੱਧ ਜਿਹੜਾ ਆ ਉਹ ਅਖਾੜਿਆਂ ਨਾਲ, ਖੇਡਾਂ ਨਾਲ ਜੁੜਨ।
ਨੌਜਵਾਨਾਂ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ?
ਜਿੱਥੇ ਐਸੋਸੀਏਸ਼ਨ ਦੀ ਗੱਲ, ਐਸੋਸੀਏਸ਼ਨ ਹਰ ਇੱਕ ਜਗ੍ਹਾ 'ਤੇ ਇਹਨਾਂ ਖਿਡਾਰੀਆਂ ਦੀ ਬਾਂਹ ਫੜੇਗੀ ਅਤੇ ਮੈਨੂੰ ਆਸ ਹੈ ਕਿ ਜਿਹੜੀ ਆ ਅੱਗੇ ਤੋਂ ਕਾਫੀ ਜਿਹੜਾ ਸੁਧਾਰ ਅਖਾੜਿਆਂ ਦਾ ਅਤੇ ਖੇਡ ਦੇ ਵਿੱਚ ਉਹ ਆਵੇਗਾ।
ਠੀਕ ਹੈ ਜੀ, ਓਕੇ।